ਅੱਜ ਮਜੀਠੇ ਹਲਕੇ ਦੇ ਵਿੱਚ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਤਲਵੰਡੀ ਤੋਂ ਹਮਜਾ, ਹਮਜਾ ਤੋਂ ਮਜੀਠਾ ਵਾਇਆ ਬੇਗੇਵਾਲ ਕਰੀਬ ਨੌਂ ਕਿਲੋਮੀਟਰ ਦੀ ਸੜਕ ਹੈ, ਅੱਠ ਪੁਆਇੰਟ ਨੌਂ ਚਾਰ ਕਿਲੋ। ਇਹਦੀ ਲਾਗਤ ਬਣਨੀ ਆ ਨੌਂ ਕਰੋੜ ਰੁਪਏ ਤੋਂ ਉੱਪਰ ਪੰਜ ਸੱਤ ਲੱਖ ਦੀ ਹੈ, ਦੋ ਨੌਂ ਕਰੋੜ ਦੋ ਲੱਖ ਸੱਠ ਹਜ਼ਾਰ। ਇਹ ਸਤਾਈ ਅੱਠ ਦਾ ਉਦਘਾਟਨ ਹੈ ਔਰ ਛੱਬੀ ਗਿਆਰਾਂ ਤੱਕ ਇਹਨੇ ਕੰਪਲੀਟ ਹੋਣਾ। ਬਹੁਤ ਵੱਡੀ ਮੰਗ ਸੀ ਇਹਨਾਂ ਇਲਾਕਿਆਂ ਦੀ, ਜਦੋਂ ਵੀ ਆਉਂਦੇ ਸਾਂ ਤੇ ਮਜੀਠੇ ਵਾਲਿਆਂ ਦੀ, ਇਸ ਇਲਾਕੇ ਵਾਲੇ ਦੇ ਜਿੰਨੇ ਪਿੰਡ ਆ ਉਹ ਇੱਕੋ ਹੀ ਗੱਲ ਕਰਦੇ ਕਿ ਸਾਡੀ ਰੋਡ ਜ਼ਰੂਰ ਬਣਾ ਕੇ ਦਿਓ। ਸੋ ਜਿਹੜੇ ਕੇਂਦਰ ਦੇ ਪ੍ਰੋਜੈਕਟ ਆ, ਮੈਂ ਹਮੇਸ਼ਾ ਹੀ ਇਹਨਾਂ ਨੂੰ ਕਿਹਾ ਕਿ ਉਹ ਮੇਰਾ ਫਰਜ਼ ਆ, ਮੈਂ ਲਿਆ ਕੇ ਸਾਨੂੰ ਦੇਣੇ। ਕੁਝ ਰਾਜ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ, ਉਹ ਰਾਜ ਸਰਕਾਰ ਨੇ ਕਰਨੇ ਨੇ। ਔਰ ਅੱਜ ਅਸੀਂ ਇਹਦਾ ਇਹ ਰੋਡ ਵਧੀਆ ਕੁਆਲਿਟੀ ਦੀ, ਮੰਡੀਕਰਨ ਬੋਰਡ ਇਹਦੀ ਨਿਗਰਾਨ ਏਜੰਸੀ ਹੈ ਔਰ ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਕਿਹਾ ਗਿਆ ਕਿ ਅੱਵਲ ਦਰਜੇ ਦੀ ਰੋਡ ਬਣਾਉਣੀ ਹੈ, ਕਿਸੇ ਇੱਕ ਧੇਲੇ ਦਾ ਵੀ ਇਹਦੇ 'ਚ ਭ੍ਰਿਸ਼ਟਾਚਾਰ ਨਹੀਂ ਦਿਖਣਾ ਚਾਹੀਦਾ, ਤਾਂ ਕਿ ਇਹ ਲੋਕਾਂ ਦਾ ਪੈਸਾ ਇੱਕ ਇੱਕ ਚੀਜ਼ ਜਿਹੜੀ ਆ ਪੂਰੀ ਲੱਗੇ। ਸੋ ਮੈਂ ਇਸ ਵਾਸਤੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਵੀ ਸਾਰੀ ਖੜੀ ਹੈ, ਸੀਨੀਅਰ ਵੀ ਹੈਗੇ ਨੇ, ਜੂਨੀਅਰ ਵੀ ਹੈਗੇ ਨੇ, ਸੱਚਰ ਸਾਹਿਬ ਨੇ, ਪੰਮਾ ਵੀਰ ਹੈ, ਬਲਾਕ ਪ੍ਰਧਾਨ ਨੇ, ਨਿਸ਼ਾਨ ਹੈ, ਇਹ ਵੀ ਸਾਡੇ ਬਲਾਕ ਪ੍ਰਧਾਨ ਨੇ ਸੂਈਆਂ ਤੋਂ ਨਿਸ਼ਾਨ। ਸੋ ਸਾਰਾ ਹੀ ਸਾਡਾ ਇੱਕ ਇਹਨਾਂ ਦੀ ਇਹਨਾਂ ਦੀਆਂ ਸਾਰਿਆਂ ਦੀਆਂ ਮੇਰੀ ਮੇਰੇ ਨਾਲ ਇਸ ਗੱਲ ਤੇ ਬਹੁਤ ਚਰਚਾ ਹੁੰਦੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹਨੂੰ ਕੰਮ ਸ਼ੁਰੂ ਕਰਾਓ। ਸੋ ਅੱਜ ਉਹ ਦਿਨ ਆ ਗਿਆ, ਪਰਮਾਤਮਾ ਮਿਹਰ ਰੱਖੇ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉੱਥੇ ਸ਼ੁਰੂ ਕਰਾਵਾਂਗੇ। ਸੋ ਅੱਜ ਇਹ ਸੜਕ ਜਿਹੜੀ ਹੈ ਤੁਹਾਨੂੰ ਲੋਕਾਂ ਨੂੰ ਬਣਨ ਵਾਸਤੇ ਸ਼ੁਰੂ ਹੋ ਜਾਣੀ ਹੈ।
ਔਜਲਾ ਸਾਹਿਬ, ਲਗਭਗ ਸਾਡੇ ਮਜੀਠੇ ਹਲਕੇ ਦੀਆਂ ਅੱਸੀ ਪਰਸੈਂਟ ਸੜਕਾਂ ਜਿਹੜੀਆਂ ਛੋਟੀਆਂ ਸੜਕਾਂ ਜਿਹਨਾਂ ਨੂੰ ਆਪਾਂ ਕਹਿ ਦਿੰਦੇ, ਉਹ ਸਾਰੀਆਂ ਹੀ ਟੁੱਟੀਆਂ ਪਈਆਂ ਜੀ।
ਦੇਖੋ, ਇਹ 'ਚ ਨਾ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ, ਸਾਡੇ ਕੋਲ ਡਿਮਾਂਡਸ ਆਉਂਦੀਆਂ ਨੇ, ਡਿਮਾਂਡਸ ਇਲਾਕੇ ਵੱਲੋਂ ਆਉਂਦੀਆਂ ਨੇ, ਇਲਾਕੇ ਦਾ ਐਮ ਐਲ ਏ ਹੋ ਗਏ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹ ਡਿਮਾਂਡਸ ਭੇਜਦੇ ਨੇ, ਅਸੀਂ ਉਸ ਹਿਸਾਬ ਨਾਲ ਅੱਗੇ ਵਰਕਆਊਟ ਕਰ ਦਿੰਦੇ ਹਾਂ। ਸੋ ਇੱਥੋਂ ਡਿਮਾਂਡਸ ਨਹੀਂ ਆਈਆਂ। ਮੈਂ ਇੱਥੋਂ ਦੇ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਸਾਰ ਲਓ, ਇੱਥੇ ਤੁਸੀਂ ਇਹਨਾਂ ਦੀ ਡਿਮਾਂਡਸ ਭੇਜੋ, ਅਸੀਂ ਉਹ ਵੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਉਹਨਾਂ ਨੂੰ ਵੀ ਜ਼ਰੂਰ ਪਵਾਵਾਂਗੇ। ਕਈ ਤਾਂ ਹੁੰਦੇ ਆ ਲੋਕ ਸਾਡੇ ਤੱਕ ਸਿੱਧੇ ਆ ਜਾਂਦੇ, ਸਾਨੂੰ ਦੱਸਦੇ ਕਿ ਹਲਕਾ ਵੱਡਾ ਹੋਣ ਕਰਕੇ ਕਈ ਵਾਰੀ ਬਹੁਤ ਜਗ੍ਹਾ ਤੇ ਅਸੀਂ ਨਹੀਂ ਵੀ ਪਹੁੰਚ ਪਾਉਂਦੇ, ਪਰ ਜਿਹੜੀ ਚੀਜ਼ ਸਾਡੇ ਧਿਆਨ 'ਚ ਆ ਜਾਂਦੀ ਹੈ ਉਹ ਅਸੀਂ ਕੰਪਲੀਟ ਕਰ ਦਿੰਦੇ ਹਾਂ। ਸੋ ਮੈਂ ਇਹੀ ਕਹੂੰਗਾ ਤੁਹਾਡੇ ਰਾਹੀਂ ਵੀ, ਜਿਨ੍ਹਾਂ ਨੂੰ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਮੈਂ ਇਹਨਾਂ ਨੂੰ ਵੀ ਸੱਚਰ ਸਾਹਿਬ ਨੂੰ ਵੀ ਕਿਹਾ, ਪੰਮੇ ਬਾਈ ਜੀ ਤੁਹਾਨੂੰ ਵੀ ਕਹਿ ਰਿਹਾ, ਤੁਸੀਂ ਵੀ ਆਪਣੇ ਵੱਲੋਂ ਮਤੇ ਪੰਚਾਇਤਾਂ ਦੇ ਪਵਾ ਕੇ ਜਿੱਥੇ ਜਿੱਥੇ ਰੋਡ ਦੀ ਲੋੜ ਹੈ ਮੈਨੂੰ ਦਿਓ। ਮੇਰਾ ਕੰਮ ਹੈ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤੋਂ ਲਿਆ ਕੇ ਤੁਹਾਡੀਆਂ ਅਪਰੂਵ ਕਰਾ ਕੇ ਸਾਰੀਆਂ ਦੇਣੀਆਂ, ਇਹ ਮੇਰਾ ਕੰਮ ਮੈਂ ਕਰਵਾ ਕੇ।
ਔਜਲਾ ਸਾਹਿਬ, ਇੱਕ ਪ੍ਰਧਾਨ ਮੰਤਰੀ ਯੋਜਨਾ ਤਹਿਤ ਕੋਲ ਕਰੀਬ ਬਾਰਾਂ ਤੇਰਾਂ ਸਾਲ ਪਹਿਲਾਂ ਇੱਕ ਉਦਘਾਟਨ ਹੋਇਆ ਸੀ ਦਾਦੂਪੁਰਾ ਰੋਡ ਦਾ, ਉਹ ਅਜੇ ਤੱਕ ਉੱਥੇ ਦਾ ਉੱਥੇ ਹੀ ਹੈ ਜੀ।
ਦੇਖੋ, ਮੇਰੇ ਤੁਸੀਂ ਹੁਣ ਜਿਵੇਂ ਹਾਂ ਤੁਸੀਂ ਹੁਣ ਗੱਲ ਕੀਤੀ ਹੈ, ਕਿਸੇ ਨੇ ਮੇਰੇ ਧਿਆਨ 'ਚ ਨਹੀਂ ਲੈਂਦੇ, ਅੱਜ ਤੁਸੀਂ ਹੁਣ ਗੱਲ ਕਰਤੀ ਹੈ ਨਾ, ਸੋਮਵਾਰ ਸ਼ਾਮ ਤੱਕ ਤੁਹਾਨੂੰ ਇਹਦਾ ਸਾਰਾ ਰਿਪੋਰਟ ਜਿਹੜੀ ਅਸੀਂ ਬਿਊਰੋ ਮੈਂ ਮੰਗਾ ਲਈ ਨਾ, ਕੀ ਕਾਰਨ ਹੈ ਕਿਉਂ ਰੁਕੀ।
ਸੋ ਇਹ ਚੀਜ਼ਾਂ ਹੁੰਦੀਆਂ ਨੇ। ਦੇਖੋ, ਹਰ ਚੀਜ਼ ਦਾ ਨਾ ਇੱਕ ਸਿਸਟਮ ਹੈ। ਸਰਪੰਚ ਬਣੇ ਨੇ ਪਿੰਡ ਨੂੰ ਦੇਖਣ ਵਾਸਤੇ, ਉੱਤੇ ਬਲਾਕ ਸੰਮਤੀ ਮੈਂਬਰ ਬਣੇ ਨੇ ਤਿੰਨਾਂ ਤਿੰਨਾਂ ਚੌਂ ਪਿੰਡਾਂ ਦੀ ਕੋਈ ਡਿਵੈਲਪਮੈਂਟ ਦੀ ਗੱਲ ਹੁੰਦੀ ਹੈ, ਉਹਨਾਂ ਦੇ ਉੱਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹਨਾਂ ਦੇ ਉੱਤੇ ਮੈਂਬਰ ਐਮਐਲਏ ਨੇ, ਐਮਐਲਏ। ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਵੇਖ ਕੇ ਅੱਗੇ ਲੈ ਕੇ ਆਉਣੀਆਂ ਚਾਹੀਦੀਆਂ ਨੇ। ਸੋ ਉਹਦੇ ਉੱਤੇ ਮੈਂਬਰ ਪਾਰਲੀਮੈਂਟ ਹੈ। ਅਸੀਂ ਅਸੀਂ ਫਿਰ ਇਹ ਵੇਖਣਾ ਕਿ ਜਿਹੜਾ ਕੇਂਦਰ ਤੱਕ ਜਿਹੜਾ ਫੰਡਸ ਆਉਣੇ ਆ, ਕਿਵੇਂ ਆਉਣੇ, ਉਹ ਮੈਂ ਉਹ ਮੇਰਾ ਕੰਮ ਹੈ। ਮੈਂ ਰਾਜ ਸਰਕਾਰ ਨੂੰ ਵੀ ਲਿਖ ਸਕਦਾ ਹਾਂ, ਪਰ ਜਿਹੜੀ ਜ਼ਿੰਮੇਵਾਰੀ ਵੱਡੀ ਜਿਹੜੀ ਸਿੱਧੀ ਆ, ਉਹ ਡਾਇਰੈਕਟ ਕੇਂਦਰ ਨਾਲ ਰਿਲੇਟਡ ਹੈ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੀਡਰ ਸਾਹਿਬਾਨ ਨੂੰ ਕਹੂੰਗਾ, ਤੁਸੀਂ ਜਿਹੜੀ ਵੀ ਚੀਜ਼ ਦੀ ਕੋਈ ਲੋੜ ਹੈ ਤੁਹਾਨੂੰ, ਤੁਸੀਂ ਸਾਡੇ ਤੱਕ ਪਹੁੰਚ ਕਰੋ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਜਿਹੜੀਆਂ ਜਿਹੜੀਆਂ ਸੜਕਾਂ ਰਹਿ ਗਈਆਂ ਨੇ, ਕੋਈ ਡਿਵੈਲਪਮੈਂਟ ਹੈ ਜਾਂ ਰੁਕਿਆ ਜਾਂ ਦੁਬਾਰਾ ਹੋਇਆ ਨਹੀਂ, ਕੋਈ ਸਕੂਲਾਂ ਦੇ ਕੰਮ ਨੇ, ਕੋਈ ਇਹੋ ਜਿਹੇ ਕੰਮ ਨੇ, ਸਾਡੇ ਧਿਆਨ ਚ ਲਿਆਓ, ਅਸੀਂ ਜ਼ਰੂਰ ਕਰਾਂਗੇ।
ਔਜਲਾ ਸਾਹਿਬ ਸਾਡੇ।